2300 ਸਾਲ ਪਹਿਲਾਂ ਦੁਨੀਆ ਤੇ ਇੱਕ ਬੜਾ ਸਿਆਣਾ ਮਨੁੱਖ ਹੋਇਆ, ਜਿਹਨੂੰ ਅਸੀਂ ਮਾਣ ਨਾਲ, ਸਤਿਕਾਰ ਨਾਲ ਲੁਕਮਾਨ ਬੋਲਦੇ ਹਾਂ। ਲੁਕਮਾਨ ਬਾਰੇ ਇੱਕ ਕਹਾਵਤ ਵੀ ਪ੍ਰਚਲਿਤ ਹੈ ਕਿ ਲੁਕਮਾਨ ਨੂੰ ਕੀ ਸਮਝਾਉਣਾ। ਭਾਵ ਕਿਸੇ ਸਿਆਣੇ ਬੰਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਤਾਂ ਐਡਾ ਸਿਆਣਾ ਹੈ ਜਿੱਡਾ ਲੁਕਮਾਨ ਸਿਆਣਾ ਸੀ, ਉਹ ਇੰਨੇ ਸਿਆਣੇ ਬੰਦੇ ਨੂੰ ਸਮਝ ਦੇਣ ਦੀ ਕੀ ਲੋੜ ਹੈ। ਲੁਕਮਾਨ ਬਾਰੇ ਇੱਕ ਕਹਾਣੀ ਪ੍ਰਚਲਿਤ ਹੈ ਕਿ ਇੱਕ ਵਾਰ ਉਹ ਕਿਤੇ ਜਾ ਰਿਹਾ ਸੀ ਤੇ ਉਹਨੂੰ ਰਸਤੇ 'ਚ ਰੋਕ ਕੇ ਕਿਸੇ ਹੋਰ ਵਿਦਵਾਨ ਨੇ ਪੁੱਛਿਆ ਕਿ ਤੈਨੂੰ ਇੰਨੀ ਸਮਝਦਾਰੀ ਕਿੱਥੋਂ ਆਈ? ਤਾਂ ਲੁਕਮਾਨ ਨੇ ਬੜਾ ਮਾਸੂਮੀਅਤ ਭਰਿਆ ਜਵਾਬ ਦਿੱਤਾ। ਉਹ ਕਹਿੰਦਾ ਹੈ ਕਿ ਜਦੋਂ ਮੈਂ ਨਾ ਸਮਝ ਹੋ ਗਿਆ, ਉਦੋਂ ਮੈਨੂੰ ਇਹ ਸਮਝ ਆਈ। ਸਵਾਲ ਕਰਨ ਵਾਲੇ ਨੇ ਲੁਕਮਾਨ ਨੂੰ ਦੂਜਾ ਸਵਾਲ ਕੀਤਾ ਕਿ ਤੇਰਾ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਆਦਰ, ਮਾਣ, ਸਤਿਕਾਰ ਹੈ, ਇਹ ਆਦਰ, ਮਾਣ।